ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਕਿ ਸਾਡੇ ਤੋਂ ਕਿਵੇਂ ਪੁੱਛਗਿੱਛ ਕੀਤੀ ਗਈ ਤੇ ਇਸ ਪੁੱਛਗਿੱਛ ਬਾਰੇ ਅਸੀਂ ਸਾਰੀ ਗੱਲ ਆਪਣੇ ਬਾਕੀ ਵੀਰਾਂ ਨੂੰ ਦੱਸੀ ਕਿ ਸਾਨੂੰ ਅਹਿਮਦ ਅਤੇ ਫਰੂਈ ਪੁਲਿਸ ਵਾਲਿਆਂ ਨੇ ਦੱਸਿਆ ਹੈ ਕਿ ਤੁਹਾਨੂੰ ਇੰਡੀਆ ਭੇਜ ਦੇਣਾ ਹੈ। ਪਰ ਸਾਨੂੰ ਖੁਦ ਨੂੰ ਵੀ ਕੋਈ ਯਕੀਨ ਨਹੀਂ ਸੀ, ਕਿਉਂਕਿ ਇਹ ਪੁਲਿਸ ਵਾਲੇ 4-5 ਮਹੀਨਿਆਂ ਤੋਂ ਲਾਰੇ ਲਾ ਰਹੇ ਸਨ ਕਿ ਤੁਹਾਨੂੰ ਇੰਡੀਆ ਭੇਜ ਦੇਣਾ ਹੈ। ਥੋੜ੍ਹੇ ਹੀ ਦਿਨਾਂ ਬਾਅਦ ਦੋ ਬੰਦੇ ਆਏ। ਗੱਲਬਾਤ ਤੋਂ ਪਤਾ ਲੱਗਾ ਕਿ ਇਹ ਇੰਡੀਅਨ ਐਮਬੈਸੀ ਤੋਂ ਆਏ ਹਨ। ਇੱਕ ਦਾ ਨਾਂ ਗੁਲੇਰਾ ਸੀ ਅਤੇ ਦੂਸਰਾ ਨੀਗਰੋ ਸੀ। ਇਹ ਨੀਗਰੋ ਬਹੁਤ ਖੁਸ਼ ਦਿਲ ਸੀ। ਹਰ ਗੱਲ ਤੋਂ ਬਾਅਦ ਬਮ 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 ਕਹਿੰਦਾ ਹੋਇਆ ਉੱਚੀ ਉੱਚੀ ਹੱਸਦਾ ਸੀ। ਇਹਨਾਂ ਦੋਨਾਂ ਨੇ ਕਿਹਾ, ਬੰਗਲਾਦੇਸ਼ੀ 24 ਮੁੰਡੇ ਆ ਜਾਣ, ਇਹਨਾਂ ਦੀ ਪਹਿਲਾਂ ਤਾਂ ਇਨਕੁਆਇਰੀ ਹੋਣੀ ਹੈ, ਫਿਰ ਅਸੀਂ ਇਹਨਾਂ ਨੂੰ ਇਹਨਾਂ ਦੇ ਮੁਲਕ ਬੰਗਲਾਦੇਸ਼ ਭੇਜ ਦੇਣਾ ਹੈ। ਉਹਨਾਂ ਹੋਰ ਦੱਸਿਆ ਕਿ ਅੱਜ ਤੋਂ 4 ਦਿਨ ਬਾਅਦ ਤੇ ਕੱਲ੍ਹ ਨੂੰ ਇਹਨਾਂ ਬੰਗਲਾਦੇਸ਼ੀ ਮੁੰਡਿਆਂ ਨੂੰ ਅਸੀਂ ਇਸ ਯਵਾਰਾਤ ਸ਼ਹਿਰ ਦੇ ਹੋਟਲ ਵਿੱਚ ਰੱਖਣਾ ਹੈ ਤੇ ਦੂਜੇ ਦਿਨ ਮੁਰਤਾਨੀਆ ਦੀ ਰਾਜਧਾਨੀ ਨੌਕਸ਼ਾਟ ਲੈ ਜਾਣਾ ਹੈ, ਜੋ ਉਸ ਯਵਾਰਾਤ ਸ਼ਹਿਰ ਤੋਂ 12-13 ਘੰਟਿਆਂ ਦਾ ਰਸਤਾ ਹੈ। ਹੁਣ ਬੰਗਲਾਦੇਸ਼ੀ ਵੀਰਾਂ ਦੀ ਡਾਕਟਰੀ ਤਾਂ ਹੋ ਗਈ, ਪਰ ਸਾਡੇ ਕੋਲ ਇਕੱਠਿਆਂ ਰਹਿਣ ਲਈ ਸਿਰਫ ਇੱਕ ਦਿਨ ਦਾ ਹੋਰ ਸਮਾਂ ਰਹਿ ਜਾਣ ਕਰਕੇ ਸਾਡਾ ਆਪਸ ਵਿੱਚ ਹੋਰ ਜ਼ਿਆਦਾ ਮੋਹ ਵਧ ਗਿਆ। ਅਸੀਂ ਬੰਗਲਾਦੇਸ਼ੀ ਵੀਰਾਂ ਨੂੰ ਕਿਹਾ, ਜਦੋਂ ਤੁਸੀਂ ਬੰਗਲਾਦੇਸ਼ ਪਹੁੰਚੋਗੇ ਤਾਂ ਸਾਨੂੰ ਫੋਨ ਕਰਕੇ ਦੱਸਿਓ ਕਿ ਤੁਸੀਂ ਕਿਸ ਰਸਤੇ ਤੇ ਕਿਸ ਤਰ੍ਹਾਂ ਗਏ। ਉਹਨਾਂ ਬੰਗਲਾਦੇਸ਼ੀ 24 ਮੁੰਡਿਆਂ ਵਿੱਚੋਂ 14-15 ਜਣੇ ਹਿੰਦੀ ਚੰਗੀ ਤਰ੍ਹਾਂ ਜਾਣਦੇ ਸੀ। ਉਹਨਾਂ ਕਿਹਾ, "ਭਈਆ, ਹਮ ਬੰਗਲਾਦੇਸ਼ ਕੇ ਏਅਰਪੋਰਟ ਸੇ ਫ਼ੋਨ ਕਰਕੇ ਸਭ ਕੁਝ ਬਤਾਏਂਗੇ।" ਜਦੋਂ ਦੂਸਰਾ ਦਿਨ ਹੋਇਆ, ਸਾਡੇ ਸਾਰੇ ਪੰਜਾਬੀਆਂ ਦੇ ਦਿਲ ਦੀ ਧੜਕਣ ਤੇਜ਼ ਹੋਣੀ ਸ਼ੁਰੂ ਹੋ ਗਈ। ਸਾਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸਾਡੇ ਸਰੀਰ ਵਿੱਚੋਂ ਸਾਡਾ ਦਿਲ ਨਿਕਲ ਰਿਹਾ ਹੋਵੇ। ਅਸੀਂ ਇੱਕ ਦੂਜੇ ਨੂੰ ਭਰਾਵਾਂ ਤੋਂ ਵੱਧ ਸਮਝਦੇ ਸੀ ਤੇ ਇੱਕ ਦੂਜੇ ਦਾ ਦੁੱਖ ਵੰਡਾਉਂਦੇ ਸੀ। ਕਦੇ-ਕਦੇ ਅਸੀਂ ਜੇਲ੍ਹ ਵਿੱਚ ਸਾਰੇ ਇਕੱਠੇ ਹੋ ਕੇ ਭੰਗੜਾ ਵੀ ਪਾਉਂਦੇ। ਸਾਡੇ ਚੋਂ ਜੀਵਨ ਕੁਮਾਰ ਮਾਹਲਪੁਰ ਬਹੁਤ ਸੋਹਣੇ ਗਾਣੇ ਗਾਉਂਦਾ ਹੁੰਦਾ ਸੀ ਤੇ ਬਾਕੀ ਸਾਰੇ ਨੱਚਦੇ। ਜੀਵਨ ਕੁਮਾਰ ਰਾਤ ਨੂੰ ਜਦੋਂ ਗੁਰਦਾਸ ਮਾਨ ਦਾ ਗੀਤ ਗਾਉਂਦਾ, ਸੱਜਣਾ ਓ ਸੱਜਣਾ ਤੇਰੇ ਸ਼ਹਿਰ ਵਾਲੀ, ਸਾਨੂੰ ਮਿੱਠੀ ਮਿੱਠੀ ਲੱਗਦੀ ਦੁਪਹਿਰ, ਪਤਾ ਨਹੀਂ ਕਿਉਂ ਸਾਨੂੰ ਮੋਹ ਜਿਹਾ ਆਈ ਜਾਂਦਾ, ਭਾਵੇਂ ਸਾਡੇ ਧੁਖਦੇ ਨੇ ਪੈਰ। ਇਹ ਬੋਲ ਸੁਣਦਿਆਂ ਸਾਰ ਹੀ ਸਾਡੇ ਸਾਰਿਆਂ ਦੀਆਂ ਭੁੱਬਾਂ ਨਿਕਲ ਜਾਂਦੀਆਂ ਤੇ ਸਾਰੇ ਆਪੋ ਆਪਣਾ ਮੂੰਹ ਢੱਕ ਕੇ ਰੋਣਾ ਸ਼ੁਰੂ ਕਰ ਦਿੰਦੇ। ਸ਼ਾਮ ਨੂੰ ਹਰ ਰੋਜ਼ ਮੁਰਤਾਨੀਆ ਸ਼ਹਿਰ ਦੇ ਪੁਲਿਸ ਵਾਲੇ ਜੇਲ੍ਹ ਵਿੱਚ ਲੱਗਾ ਝੰਡਾ ਉਤਾਰਦੇ ਤਾਂ ਉਸ ਟਾਈਮ ਪੁਲਿਸ ਵਾਲੇ ਸਾਨੂੰ ਸਾਰਿਆਂ ਨੂੰ ਚਾਰ-ਚਾਰ ਲਾਈਨਾਂ ਵਿੱਚ ਸਾਵਧਾਨ ਖੜ੍ਹੇ ਕਰ ਲੈਂਦੇ। ਜਦੋਂ ਪੁਲਿਸ ਵਾਲੇ ਝੰਡਾ ਲਾਹੁੰਦੇ ਸੀ ਤੇ ਆਪਣੀ ਭਾਸ਼ਾ ਵਿੱਚ ਆਪਣੇ ਦੇਸ਼ ਦਾ ਰਾਸ਼ਟਰੀ ਗੀਤ ਗਾਉਂਦੇ ਤੇ ਬਾਅਦ ਵਿੱਚ ਨਾਅਰੇ ਲਾਉਂਦੇ। ਉਹਨਾਂ ਨੂੰ ਸਾਡੀ ਭਾਸ਼ਾ ਸਮਝ ਨਹੀਂ ਸੀ ਆਉਂਦੀ ਤੇ ਸਾਡੀ ਭਾਸ਼ਾ ਉਹਨਾਂ ਨੂੰ। ਪਰ ਸਾਡੇ ਸ਼ਰਾਰਤੀ ਵੀਰਾਂ ਨੇ ਤਾਂ ਮੁਰਤਾਨੀਆ ਪੁਲਿਸ ਵਾਲਿਆਂ ਨੂੰ ਹੋਰ ਕੁਝ ਸਿਖਾਇਆ ਜਾਂ ਨਹੀਂ, ਪਰ ਗੰਦੀਆਂ ਗਾਲ੍ਹਾਂ ਜ਼ਰੂਰ ਸਿਖਾ ਦਿੱਤੀਆਂ, ਜੋ ਬਾਅਦ ਵਿੱਚ ਸਾਨੂੰ ਸਾਰਿਆਂ ਨੂੰ ਮਹਿੰਗੀਆਂ ਪਈਆਂ, ਕਿਉਂਕਿ ਜਦੋਂ ਅਸੀਂ ਨਵੇਂ-ਨਵੇਂ ਜੇਲ੍ਹ 'ਚ ਆਏ ਸੀ ਤਾਂ ਕਈ ਵਾਰੀ ਗੁੱਸਾ ਆਉਣ 'ਤੇ ਅਸੀਂ ਉਹਨਾਂ ਨੂੰ ਪੰਜਾਬੀ 'ਚ ਗਾਲ੍ਹਾਂ ਕੱਢ ਦਿੰਦੇ ਸੀ।
ਪਰ ਹੁਣ ਜਦੋਂ ਉਹਨਾਂ ਨੂੰ ਸਿਖਾ ਦਿੱਤੀਆਂ ਤਾਂ ਉਹ ਸਾਨੂੰ ਗੁੱਸਾ ਆਉਣ 'ਤੇ ਸਾਡੀ ਪੰਜਾਬੀ ਭਾਸ਼ਾ ਵਿੱਚ ਗਾਲ੍ਹਾਂ ਕੱਢਦੇ ਤੇ ਹੁਣ ਅਸੀਂ ਗਾਲ੍ਹਾਂ ਕੱਢ ਨਹੀਂ ਸੀ ਸਕਦੇ, ਕਿਉਂਕਿ ਉਹ ਸਭ ਸਮਝਦੇ ਸੀ। ਵੈਸੇ ਮੌਰੀਤਾਨੀਆ ਦੇਸ਼ ਦੇ ਲੋਕ ਆਪਣੇ ਧਰਮ ਦੇ ਬਹੁਤ ਪੱਕੇ ਸੀ ਤੇ ਧਰਮ 'ਚ ਪਰਪੱਕ ਲੋਕ ਹੀ ਸੱਚੇ ਹੋ ਸਕਦੇ ਹਨ। ਬੰਗਲਾਦੇਸ਼ੀ ਵੀਰਾਂ ਨੇ ਆਪੋ ਆਪਣੇ ਬੈਗ ਬੰਨ੍ਹ ਲਏ। ਕੁਝ ਮਿੰਟਾਂ ਬਾਅਦ ਜੇਲ੍ਹ ਦੇ ਗੇਟ ਕੋਲ ਤਿੰਨ ਗੱਡੀਆਂ ਆਈਆਂ। ਤਿੰਨਾਂ ਗੱਡੀਆਂ ਵਿੱਚ ਅੱਠ-ਅੱਠ ਬੰਗਲਾਦੇਸ਼ੀ ਵੀਰ ਬੈਠ ਗਏ। ਭਾਵੇਂ ਕਿ ਦੁੱਖ ਉਹਨਾਂ ਨੇ ਇੱਥੇ ਬਹੁਤ ਝੱਲੇ ਸਨ, ਪਰ ਸਾਡੇ ਤੋਂ ਵਿਛੜਨ ਲੱਗੇ ਬੰਗਲਾਦੇਸ਼ੀ ਵੀਰ ਵੀ ਸਾਡੇ ਗਲ ਲੱਗ ਕੇ ਰੋ ਰਹੇ ਸਨ ਤੇ ਅਸੀਂ ਵੀ ਉਹਨਾਂ ਦੇ। ਸਾਡੇ ਕਈ ਵੀਰ ਤਾਂ ਬੰਗਲਾਦੇਸ਼ੀ ਵੀਰਾਂ ਨੂੰ ਬਾਹਰ ਛੱਡਣ ਵੀ ਨਹੀਂ ਗਏ, ਕਿਉਂਕਿ ਉਹ ਕਹਿੰਦੇ ਸਾਡੇ ਤੋਂ ਵਿਛੋੜਾ ਸਹਿਣ ਨਹੀਂ ਹੋਣਾ। ਮੌਰੀਤਾਨੀਆ ਸ਼ਹਿਰ ਦੇ ਸਾਰੇ ਲੋਕ ਵੀ ਬੰਗਲਾਦੇਸ਼ੀ ਵੀਰਾਂ ਨੂੰ ਵਿਦਾ ਕਰਨ ਲਈ ਆਏ ਹੋਏ ਸਨ। ਉੱਥੋਂ ਦੀਆਂ ਲੜਕੀਆਂ ਤੇ ਔਰਤਾਂ ਬਹੁਤ ਰੋਂਦੀਆਂ ਸੀ। ਭਾਵੇਂ ਉੱਥੋਂ ਦੇ ਮੁਸਲਿਮ ਲੋਕ ਬਹੁਤ ਗਰੀਬ ਹਨ, ਪਰ ਇਹਨਾਂ ਲੋਕਾਂ ਦੇ ਦਿਲ ਬਹੁਤ ਅਮੀਰ ਸੀ। ਇਹਨਾਂ 'ਚੋਂ ਕਿਸੇ ਨੇ ਬਿਸਕੁਟ, ਕਿਸੇ ਨੇ ਦੁੱਧ ਦੇ ਪੈਕਟ ਤੇ ਕਿਸੇ ਨੇ ਮੂੰਗਫਲੀ ਉਹਨਾਂ ਨੂੰ ਦਿੱਤੀ। ਇਹਨਾਂ ਲੋਕਾਂ ਵੱਲੋਂ ਦਿੱਤੀਆਂ ਛੋਟੀਆਂ-ਛੋਟੀਆਂ ਭੇਟਾਵਾਂ 'ਚ ਕਿੰਨਾ ਪਿਆਰ ਸੀ, ਇਹ ਸਾਡਾ ਦਿਲ ਹੀ ਜਾਣਦਾ ਹੈ। ਇਸ ਵਿਛੋੜੇ ਦੇ ਦ੍ਰਿਸ਼ ਦੀ ਯਾਦ ਅਸੀਂ ਅੱਜ ਵੀ ਆਪਣੇ ਦਿਲ ਵਿੱਚ ਸਾਂਭ ਕੇ ਰੱਖੀ ਹੋਈ ਹੈ। ਸਾਨੂੰ ਅੱਜ ਵੀ ਇੱਕ ਇੱਕ ਗੱਲ ਯਾਦ ਹੈ। ਜਦੋਂ ਗੱਡੀਆਂ ਸਟਾਰਟ ਹੋਈਆਂ ਤਾਂ ਮੌਰੀਤਾਨੀਆ ਦੇ ਲੋਕ ਵਾਰ-ਵਾਰ ਕਹਿਣ ਲੱਗੇ, "ਇਨਸ਼ਾ ਅੱਲਾਹ, ਇਨਸ਼ਾ ਅੱਲਾਹ।" ਸਾਡੀ ਸਾਰਿਆਂ ਦੀ ਇਹੋ ਜਿਹੀ ਹਾਲਤ ਹੋ ਗਈ ਜਿਵੇਂ ਲੜਕੀ ਵਾਲੇ ਵਿਆਹ ਵੇਲੇ ਲੜਕੀ ਨੂੰ ਤੋਰਨ ਵੇਲੇ ਬਾਅਦ ਗੁੰਮਸੁੰਮ ਹੋ ਜਾਂਦੇ ਹਨ। ਅਸੀਂ ਪੰਜਾਬੀ ਮੁੰਡੇ ਭਾਵੇਂ 50-60 ਜਣੇ ਸੀ, ਫਿਰ ਵੀ ਸਾਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਜੇਲ੍ਹ ਦੀਆਂ ਕੰਧਾਂ ਸਾਨੂੰ ਖਾਣ ਨੂੰ ਆਉਂਦੀਆਂ ਹੋਣ। ਅਸੀਂ ਜੇਲ੍ਹ ਵਿੱਚ ਤਕਰੀਬਨ 6 ਮਹੀਨੇ ਰਹੇ। ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ ਮਸਰਾਂ ਦੀ ਦਾਲ ਬਣਦੀ ਸੀ। ਅਸੀਂ 6 ਮਹੀਨੇ ਲਗਾਤਾਰ ਮਸਰਾਂ ਦੀ ਦਾਲ ਖਾਧੀ, ਪਰ ਕਿਸੇ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਸਾਨੂੰ ਹੁਣ ਦਾਲ ਸਵਾਦ ਨਹੀਂ ਲੱਗਦੀ। ਸਗੋਂ ਹਰ ਰੋਜ਼ ਅਸੀਂ ਚਾਅ ਚਾਅ ਨਾਲ ਦਾਲ ਖਾਂਦੇ। ਹੁਣ ਵੀ ਜਦੋਂ ਅਸੀਂ ਘਰ ਕਦੇ ਮਸਰਾਂ ਦੀ ਦਾਲ ਖਾਂਦੇ ਹਾਂ ਤਾਂ ਮੋਰਾਕੋ ਦੇ ਬਾਰਡਰ ਤੇ ਸਹਾਰਾ ਦੇਸ਼ ਦੇ ਰੇਗਿਸਤਾਨ ਦੀਆਂ ਯਾਦਾਂ ਸਾਡੀਆਂ ਅੱਖਾਂ ਦੇ ਸਾਹਮਣੇ ਆ ਜਾਂਦੀਆਂ ਹਨ। ਬੰਗਲਾਦੇਸ਼ੀਆਂ ਦੇ ਜਾਣ ਤੋਂ 4 ਦਿਨਾਂ ਬਾਅਦ ਸਾਨੂੰ ਉਹਨਾਂ 'ਚੋਂ ਰਾਜੂ ਦਾ ਬੰਗਲਾਦੇਸ਼ ਤੋਂ ਫੋਨ ਆਇਆ ਕਿ "भैया, हम बांग्लादेश से अपने घर से बोल रहे हैं, हम ठीक ਠਾਕ ਪਹੁੰਚ ਗਏ हैं।" ਇਹ ਗੱਲ ਸੁਣ ਕੇ ਅਸੀਂ ਸਾਰੇ ਬਹੁਤ ਖੁਸ਼ ਹੋਏ। ਸਾਨੂੰ ਵੀ ਆਸ ਹੋਈ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੁਣ ਅਸੀਂ ਵੀ ਆਪਣੇ ਪੰਜਾਬ ਦੀ ਮਿੱਟੀ ਤੇ ਪਿੰਡ ਦੀਆਂ ਗਲੀਆਂ, ਜਿੱਥੇ ਅਸੀਂ ਰਹਿੰਦੇ ਸਾਂ, ਜਲਦ ਪਹੁੰਚਾਂਗੇ। ਅਸੀਂ ਆਪਣੇ ਪਰਿਵਾਰਾਂ ਨਾਲ ਮਿਲ ਕੇ ਆਪਣੇ ਪਿੰਡੇ 'ਤੇ ਹੰਢਾਏ ਦੁੱਖਾਂ ਸੁੱਖਾਂ ਦੀਆਂ ਪਹਾੜ ਜਿੱਡੀਆਂ ਯਾਦਾਂ ਸਾਂਝੀਆਂ ਕਰਨ ਲਈ ਉਤਾਵਲੇ ਹੋ ਗਏ। ਹੁਣ ਅਸੀਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀਆਂ ਕਰ ਰਹੇ ਸਾਂ ਕਿ ਸੱਚੇ ਪਾਤਸ਼ਾਹ, ਸਾਨੂੰ ਇੱਕ ਵਾਰ ਇੰਡੀਆ ਪਹੁੰਚਾ ਦਿਓ। ਅਸੀਂ ਦਿੱਲੀ ਏਅਰਪੋਰਟ 'ਤੇ ਉਤਰਦਿਆਂ ਸਿੱਧਾ ਬੰਗਲਾ ਸਾਹਿਬ ਜਾਵਾਂਗੇ ਤੇ ਫਿਰ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਫਿਰ ਜਿੱਥੇ ਕਦੇ ਜ਼ਿੰਦਗੀ ਵਿੱਚ ਨਹੀਂ ਗਏ, ਹੇਮਕੁੰਟ ਸਾਹਿਬ ਤੇ ਹਜ਼ੂਰ ਸਾਹਿਬ ਜਾਵਾਂਗੇ।
ਸਾਨੂੰ ਅੱਠ ਜਣਿਆਂ ਨੂੰ ਜੇਲ੍ਹ ਕਮਿਸ਼ਨਰ ਕਹਿ ਰਿਹਾ ਸੀ ਕਿ ਬਾਕੀ ਸਾਰਿਆਂ ਦੀ ਇਨਕੁਆਇਰੀ ਹੋ ਗਈ, ਪਰ ਤੁਸੀਂ ਅੱਠ ਮੁੰਡੇ ਸਹਾਰਾ ਕੰਟਰੀ ਤੋਂ ਜੇਲ੍ਹ ਵਿੱਚ ਦੇਰ ਨਾਲ ਆਏ ਹੋਣ ਕਰਕੇ ਤੁਹਾਡੀ ਐਮਬੈਸੀ ਵਾਲਿਆਂ ਨੇ ਤੁਹਾਡੇ ਅੱਠਾਂ ਦੇ ਫਾਰਮ ਨਹੀਂ ਭਰੇ। ਉਹਨਾਂ ਨੇ ਦੱਸਿਆ ਕਿ ਵੈਸੇ ਅਸੀਂ ਇੰਡੀਆ ਐਮਬੈਸੀ ਵਾਲਿਆਂ ਨੂੰ ਕਿਹਾ ਹੋਇਆ ਹੈ ਕਿ ਤੁਸੀਂ ਅੱਠ ਫਾਰਮ ਹੋਰ ਲੈ ਕੇ ਆਇਓ। ਇਸ ਫਿਕਰ ਨੇ ਸਾਨੂੰ ਹੋਰ ਪਰੇਸ਼ਾਨ ਕਰ ਦਿੱਤਾ ਤੇ ਅਸੀਂ ਅੱਗੇ ਨਾਲੋਂ ਹੋਰ ਜ਼ਿਆਦਾ ਨਾਂ ਜਪਣਾ ਸ਼ੁਰੂ ਕਰ ਦਿੱਤਾ। ਕਈ ਪੰਜਾਬੀ ਮੁੰਡੇ ਵੀ ਸਾਨੂੰ ਜਾਣ ਬੁੱਝ ਕੇ ਡਰਾਉਣ ਲੱਗੇ ਕਿ 6 ਮਹੀਨੇ ਸਾਨੂੰ ਲੱਗ ਗਏ ਤੇ 6 ਮਹੀਨੇ ਤੁਹਾਨੂੰ ਲੱਗ ਜਾਣਗੇ। ਕੁਝ ਦਿਨਾਂ ਬਾਅਦ ਐਮਬੈਸੀ ਵਾਲੇ ਆ ਗਏ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਡਾ ਕੰਮ ਵੀ ਬਣ ਗਿਆ। ਜਿੱਥੇ ਅਸੀਂ ਇੰਡੀਆ ਤੋਂ ਤੁਰਨ ਲੱਗੇ 6 ਮਹੀਨੇ ਪਹਿਲਾਂ ਸੋਚਦੇ ਹੁੰਦੇ ਸੀ ਕਿ ਅਸੀਂ ਪਹਿਲਾਂ ਸਪੇਨ, ਫਿਰ ਕੈਨੇਡਾ ਤੇ ਫਿਰ ਅਮਰੀਕਾ ਜਾਣਾ ਹੈ, ਉੱਥੇ ਹੁਣ ਅਸੀਂ ਆਪਣੇ ਪਿੰਡ ਦੀਆਂ ਰੱਬ ਵਰਗੀਆਂ ਗਲੀਆਂ, ਤਾਈ ਬਚਨ ਕੌਰ ਰੋਮੀ ਹੋਰਾਂ ਦੇ ਘਰ ਦੀਆਂ ਬਰੂਹਾਂ ਤੇ ਕਾਵਾਂ ਦੀ ਗਲੀ ਨੂੰ ਯਾਦ ਕਰਦੇ ਸਾਂ, ਜਿੱਥੇ ਅਸੀਂ ਛੋਟੇ ਹੁੰਦੇ ਖੇਡਦੇ ਖੇਡਦੇ ਵੱਡੇ ਹੋਏ ਸੀ। ਉਸ ਮੌਕੇ ਸਾਨੂੰ ਛੋਟੇ ਹੁੰਦੇ ਬਚਪਨ ਦੇ ਯਾਰ ਪਾਲੀ, ਹੁਣ USA 'ਚ ਸੈਟਲ, ਮਿੰਟੂ ਚੌਧਰੀਆਂ ਦਾ ਮੁੰਡੇ ਨਾਲ ਬਿਤਾਏ ਪਲ ਯਾਦ ਆਉਣ ਲੱਗੇ। ਆਪਣੇ ਪਿੰਡ ਸੁੱਜੋਂ ਦੀ ਨੁਹਾਰ, ਜਿੱਥੇ ਪਿੰਡ ਵੜਦਿਆਂ ਵੱਡਾ ਗੇਟ ਤੇ ਖੱਬੇ ਹੱਥ ਵੇਈਂ ਦੇ ਪੁਲ ਕੋਲ ਸੰਤ ਟਹਿਲ ਸਿੰਘ ਦੀ ਛੋਟੀ ਜਿਹੀ ਯਾਦਗਾਰ, ਜੋ ਨਾਨਕਸ਼ਾਹੀ ਇੱਟਾਂ ਦੀ ਬਣੀ ਹੋਈ ਹੈ, ਦੀ ਬਹੁਤ ਯਾਦ ਆਈ। ਅਖੀਰ ਸਾਡੀ ਵੀ ਵਿਦਾਇਗੀ ਦਾ ਦਿਨ ਆ ਗਿਆ। ਕਹੇ ਜਾਣ ਤੇ ਅਸੀਂ ਵੀ ਬੰਗਲਾਦੇਸ਼ੀਆਂ ਵਾਂਗ ਗੱਡੀਆਂ ਵਿੱਚ ਬੈਠ ਗਏ। ਸਾਨੂੰ ਵੀ ਉੱਥੋਂ ਦੇ ਲੋਕਾਂ ਨੇ ਰੋ ਰੋ ਕੇ ਵਿਦਾ ਕੀਤਾ। ਇਹਨਾਂ ਲੋਕਾਂ ਤੋਂ ਦੂਰ ਹੁੰਦਿਆਂ ਸਾਨੂੰ ਵੀ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਸਾਡਾ ਕੁਝ ਗਵਾਚ ਗਿਆ ਹੈ। ਸ਼ਾਇਦ ਉਹੀ ਪਿਆਰ ਸੀ। ਹੁਣ ਸਾਨੂੰ ਇੱਕ ਪਾਸੇ ਆਪਣੇ ਮਾਤਾ ਪਿਤਾ ਤੇ ਭੈਣਾਂ ਦੀ ਯਾਦ ਆ ਰਹੀ ਸੀ ਤੇ ਦੂਜੇ ਪਾਸੇ ਮੁਰਤਾਨੀਆ ਦੇ ਲੋਕਾਂ ਅਤੇ ਪੁਲਿਸ ਦੀ ਯਾਦ ਆਉਂਦੀ, ਜਿਨ੍ਹਾਂ ਨੇ ਸਾਨੂੰ ਆਪਣੇ ਬੱਚਿਆਂ ਤੇ ਭੈਣ ਭਰਾਵਾਂ ਵਾਂਗ ਸਮਝ ਕੇ ਸਾਥ ਦਿੱਤਾ ਤੇ ਸੰਭਾਲਿਆ। ਮੁਰਤਾਨੀਆ ਦੇ ਇਸ ਯਵਾਰਾਤ ਸ਼ਹਿਰ ਵਿੱਚ ਜਦੋਂ ਕਿਸੇ ਦੇ ਵੀ ਵਿਆਹ ਹੁੰਦਾ, ਉਹਨਾਂ ਵਿਆਹਾਂ 'ਚ ਅਸੀਂ ਬਿਨ ਬੁਲਾਏ ਮਹਿਮਾਨਾਂ ਵਜੋਂ ਜ਼ਰੂਰ ਸ਼ਮੂਲੀਅਤ ਕਰਦੇ ਸੀ ਤੇ ਵਿਆਹ 'ਚ ਜਾਂਦਿਆਂ ਹੀ ਡੈਕ ਲਾ ਕੇ ਸਭ ਤੋਂ ਪਹਿਲਾਂ ਅਸੀਂ ਹੀ ਸਾਰੇ ਪੰਜਾਬੀ ਵੀਰ ਨੱਚਣਾ ਸ਼ੁਰੂ ਕਰ ਦਿੰਦੇ। ਉਸ ਦੇਸ਼ ਵਿੱਚ ਸਾਨੂੰ ਕੋਈ ਨਹੀਂ ਜਾਣਦਾ ਹੋਣ ਕਰਕੇ ਸਾਨੂੰ ਕੋਈ ਸੰਗ ਸ਼ਰਮ ਨਹੀਂ ਸੀ। ਉਹ ਲੋਕ ਸਾਨੂੰ ਵੇਖ ਕੇ ਬਹੁਤ ਖੁਸ਼ ਹੁੰਦੇ। ਸਾਡਾ ਭੰਗੜਾ ਵੇਖ ਕੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅਸੀਂ ਉਹਨਾਂ ਦੇ ਵਿਆਹ ਵਿੱਚ ਕੁਝ ਖਾਣਾ ਤਾਂ ਹੈ ਨਹੀਂ, ਕਿਉਂਕਿ ਉਹ ਆਪਣੇ ਵਿਆਹਾਂ ਵਿੱਚ ਗਾਂ ਦਾ ਮੀਟ ਵਰਤਾਉਂਦੇ ਸਨ। ਇਹਨਾਂ ਯਾਦਾਂ ਵਿੱਚ ਡੁੱਬੇ ਹੁਣ ਅਸੀਂ ਜਹਾਜ਼ ਵਿੱਚ ਬੈਠਣ ਲੱਗੇ ਸਾਂ। ਨੌਕਸ਼ਾਟ ਏਅਰਪੋਰਟ ਤੇ ਚੜ੍ਹਨ ਆਏ ਪੁਲਿਸ ਵਾਲੇ, ਜਿਨ੍ਹਾਂ ਨਾਲ ਅਸੀਂ ਪਰਿਵਾਰਕ ਮੈਂਬਰਾਂ ਵਾਂਗ ਇਕੱਠੇ ਰਹੇ, ਉਹ ਵੀ ਕਦੇ ਸਾਡੇ ਹੱਥਾਂ ਨੂੰ ਚੁੰਮਦੇ, ਕਦੇ ਸਾਡੇ ਮੱਥੇ ਨੂੰ ਤੇ ਭਰੇ ਹੋਏ ਮਨ ਨਾਲ ਕਹੀ ਜਾਂਦੇ, "ਇੰਸ਼ਾ ਅੱਲਾ, ਇੰਸ਼ਾ ਅੱਲਾ।" ਹੁਣ ਅਸੀਂ ਵੀ ਆਪਣੀਆਂ ਪਿਆਰ ਨਾਲ ਭਰੀਆਂ ਅੱਖਾਂ ਨਾਲ ਪੁਲਿਸ ਵਾਲਿਆਂ ਤੇ ਮੁਰਤਾਨੀਆ ਦੇਸ਼ ਦੀ ਇੱਕ ਇੱਕ ਚੀਜ਼ ਨੂੰ ਰੱਜ ਕੇ ਵੇਖ ਰਹੇ ਸਾਂ, ਕਿਉਂਕਿ ਹੁਣ ਸਾਨੂੰ ਜਿੰਨੀ ਯਾਦ ਆਪਣੇ ਪਿੰਡ ਦੀਆਂ ਗਲੀਆਂ ਦੀ ਆ ਰਹੀ ਸੀ, ਓਨੀ ਖਿੱਚ ਸਾਨੂੰ ਮੁਰਤਾਨੀਆ ਵਿਚਲੀਆਂ ਰੇਤ ਦੀਆਂ ਗਲੀਆਂ ਦੀ ਪੈਣ ਲੱਗੀ।
ਬੇਗਾਨੀਆਂ ਧਰਤੀਆਂ 'ਤੇ ਤਕਰੀਬਨ 5-6 ਮਹੀਨੇ ਗੁਜ਼ਾਰਨ ਤੋਂ ਬਾਅਦ ਹਿੰਦੁਸਤਾਨ ਦੀ ਧਰਤੀ 'ਤੇ ਸਾਡਾ ਜਹਾਜ਼ ਲੈਂਡ ਕਰ ਰਿਹਾ ਸੀ। ਤਕਰੀਬਨ 5-6 ਮਹੀਨੇ ਬਾਅਦ ਅਸੀਂ ਉਸ ਧਰਤੀ ਦੀ ਛੋਹ ਪ੍ਰਾਪਤ ਕਰ ਰਹੇ ਸੀ, ਜਿੱਥੇ ਸਾਡੇ ਮਾਤਾ ਪਿਤਾ, ਭੈਣ ਭਰਾ, ਦੋਸਤ ਮਿੱਤਰ ਵਸਦੇ ਹਨ। ਜਹਾਜ਼ 'ਚੋਂ ਉਤਰਨ ਤੋਂ ਬਾਅਦ ਅਸੀਂ ਸਾਰਿਆਂ ਨੇ ਆਪਣੀ ਮਿੱਟੀ ਦੀ ਖੁਸ਼ਬੂ ਨੂੰ ਮਹਿਸੂਸ ਕੀਤਾ। ਕੁਝ ਚਿਰ ਲਈ ਯਕੀਨ ਨਾ ਆਵੇ ਕਿ ਅਸੀਂ ਸੱਚਮੁੱਚ ਹੀ ਸਹੀ ਸਲਾਮਤ ਵਾਪਸ ਪਰਤ ਆਏ ਹਾਂ, ਕਿਤੇ ਇਹ ਸੁਪਨਾ ਤਾਂ ਨਹੀਂ। ਪਰ ਮੈਂ ਵੇਖਿਆ ਕਿ ਮੇਰਾ ਭਾ ਤਰਨਜੀਤ ਸਿੰਘ ਤੇ ਮੇਰੇ ਕੁਝ ਦੋਸਤ, ਜਿਨ੍ਹਾਂ ਨਾਲ ਮੇਰਾ ਫੋਨ 'ਤੇ ਰਾਬਤਾ ਰਿਹਾ ਸੀ, ਉਹ ਮੈਨੂੰ ਲੈਣ ਲਈ ਪਹੁੰਚੇ ਸਨ। ਉਹ ਜਦੋਂ ਖੁਸ਼ੀ ਨਾਲ ਅੱਗੇ ਹੋ ਕੇ ਮਿਲੇ ਤਾਂ ਯਕੀਨ ਆਇਆ ਕਿ ਅਸੀਂ ਸਹੀ ਸਲਾਮਤ ਵਾਪਸ ਪਰਤ ਆਏ ਹਾਂ। ਮੈਨੂੰ ਆਪਣੇ ਮਿੱਤਰ ਸਤਨਾਮ ਸਿੰਘ, ਜਿਸ ਨੂੰ ਅਸੀਂ ਸਹਾਰਾ ਕੰਟਰੀ ਦੇ ਰੇਗਿਸਤਾਨ ਤੇ ਮੋਰਾਕੋ ਦੇ ਬਾਰਡਰ 'ਤੇ ਗਵਾ ਆਏ ਸੀ, ਦੀ ਯਾਦ ਆਉਣ ਲੱਗੀ। ਸਤਨਾਮ ਸਿੰਘ ਦੀ ਨਿੱਘੀ ਤੇ ਮਿੱਠੀ ਯਾਦ ਨੂੰ ਅਸੀਂ ਆਪਣੇ ਦਿਲ ਦੇ ਘਰ ਵਿੱਚ ਵਸਾ ਕੇ ਨਾਲ ਲੈ ਆਏ ਸੀ। ਉਸ ਦੀਆਂ ਯਾਦਾਂ ਸਾਨੂੰ ਸਤਾ ਰਹੀਆਂ ਸੀ ਕਿ ਕਾਸ਼ ਅੱਜ ਸਤਨਾਮ ਵੀਰ ਵੀ ਸਾਡੇ ਨਾਲ ਹੁੰਦਾ, ਉਹ ਵੀ ਆਪਣੇ ਮਾਤਾ ਪਿਤਾ ਦੀ ਗੋਦ ਦਾ ਆਨੰਦ ਮਾਣਦਾ। ਪਰ ਸ਼ਾਇਦ ਪਰਮਾਤਮਾ ਨੂੰ ਇਹ ਮਨਜ਼ੂਰ ਨਹੀਂ ਸੀ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਦੂਸਰਾ ਜਨਮ ਨਸੀਬ ਹੋਇਆ, ਪਰ ਸਤਨਾਮ ਵੀ ਇੰਨੇ ਭਾਗਾਂ ਵਾਲਾ ਨਹੀਂ ਸੀ। ਮੈਨੂੰ ਕਿਸੇ ਸ਼ਾਇਰ ਦਾ ਕਥਨ ਯਾਦ ਆਇਆ, "मरता नहीं है कोई किसी से जुदा होकर, कमबख्त वक्त सबको जीना सिखा देता है।" ਮੈਂ ਆਪਣੇ ਸਾਥੀਆਂ ਨੂੰ ਮੋਰਾਕੋ ਦੀ ਧਰਤੀ 'ਤੇ ਗੁਰੂ ਸਾਹਿਬਾਂ ਨਾਲ ਕੀਤੇ ਹੋਏ ਉਹ ਇਕਰਾਰ ਯਾਦ ਕਰਵਾਏ ਕਿ ਹੇ ਵਾਹਿਗੁਰੂ, ਸਾਨੂੰ ਇੱਕ ਵਾਰ ਇਸ ਨਰਕ ਵਿੱਚੋਂ ਕੱਢ ਲੈ, ਅਸੀਂ ਸਾਰੀ ਉਮਰ ਤੇਰੇ ਦਰ ਦੇ ਸੇਵਕ ਬਣ ਕੇ ਰਹਾਂਗੇ। ਪਰ ਮੇਰੀ ਹੈਰਾਨੀ ਦੀ ਉਦੋਂ ਕੋਈ ਹੱਦ ਨਾ ਰਹੀ, ਜਦੋਂ ਗੁਰੂ ਸਾਹਿਬਾਂ ਦੇ ਸਿੱਖ ਬਣਨ ਦੇ ਦਮਗਜੇ ਮਾਰਨ ਵਾਲੇ ਮੇਰੇ ਭੁੱਲੜ ਵੀਰਾਂ ਨੇ ਗੁਰੂ ਸਾਹਿਬਾਂ ਦੇ ਦਰਬਾਰ ਵਿੱਚ ਨਤਮਸਤਕ ਹੋਣਾ ਵੀ ਜ਼ਰੂਰੀ ਨਾ ਸਮਝਿਆ। ਉਹ ਗੁਰੂ ਸਾਹਿਬ ਜਿਨ੍ਹਾਂ ਨੇ ਸਾਨੂੰ ਇੱਕ ਹੋਰ ਨਵਾਂ ਜੀਵਨ ਦਿੱਤਾ ਸੀ, ਉਹਨਾਂ ਦਾ ਸ਼ੁਕਰਾਨਾ ਕਰਨ ਦੀ ਵੀ ਉਹਨਾਂ ਕੋਲ ਵਿਹਲ ਨਹੀਂ ਸੀ। ਅਕਿਰਤਘਣਤਾ ਦੀ ਹੱਦ ਉਦੋਂ ਪਾਰ ਹੋਈ ਜਦੋਂ ਸਾਡੇ ਵਿੱਚੋਂ ਕੁਝ ਵੀਰ ਹੀ ਬੰਗਲਾ ਸਾਹਿਬ ਜਾਣ ਲਈ ਤਿਆਰ ਹੋਏ ਸਨ, ਤਾਂ ਬਾਕੀ ਸਭ ਨਾਈ ਦੀ ਦੁਕਾਨ 'ਤੇ ਚਲੇ ਗਏ। ਉਹ ਜ਼ਿੰਦਗੀ ਜਿਹੜੀ ਅਸੀਂ ਸੱਚੇ ਪਾਤਸ਼ਾਹ ਤੋਂ ਉਧਾਰੀ ਮੰਗ ਕੇ ਲਈ ਸੀ ਤੇ ਉਹਨਾਂ ਦੇ ਆਸ਼ੇ, ਉਦੇਸ਼ਾਂ ਤੇ ਗੁਰਮਤਿ ਸਿਧਾਂਤਾਂ ਅਨੁਸਾਰ ਜਿਉਣ ਦਾ ਵਾਅਦਾ ਕੀਤਾ ਸੀ, ਉਹਨਾਂ ਸਾਰੇ ਵਾਅਦਿਆਂ ਨੂੰ ਉਸ ਨਿਰਦਈ ਦਿੱਲੀ ਵਾਂਗ ਹੀ, ਉਸ ਦੇ ਵਿਸ਼ਵਾਸਘਾਤੀ ਲੀਡਰਾਂ ਵਾਂਗ ਹੀ ਮੇਰੇ ਸਾਥੀ ਵੀ ਭੁੱਲ ਭੁਲਾ ਗਏ ਸਨ। ਸ਼ਾਇਦ ਇਹ ਵੀ ਇੱਕ ਕੌੜਾ ਸੱਚ ਸੀ ਕਿ ਦਿੱਲੀ ਦਾ ਸੁਭਾਅ ਵੀ ਮੁੱਢ ਕਦੀਮੋਂ ਵਾਅਦਿਆਂ ਤੋਂ ਮੁਕਰਨ ਦਾ ਹੀ ਰਿਹਾ ਹੈ ਤੇ ਸ਼ਾਇਦ ਇਸੇ ਲਈ ਹੀ ਮੇਰੇ ਵੀਰਾਂ ਵੱਲੋਂ ਕੀਤੇ ਵਾਅਦੇ ਵੀ ਇਸ ਨਿਰਦਈ ਦਿੱਲੀ ਵਿੱਚ ਪ੍ਰਵੇਸ਼ ਕਰਦਿਆਂ ਹੀ ਇਸ ਦੇ ਵਿੱਚ ਹੀ ਦਫਨ ਹੋ ਗਏ। ਮੇਰੀਆਂ ਅੱਖਾਂ ਵਿੱਚ ਬੈਰਾਗ ਦੇ ਹੰਝੂ ਆ ਗਏ ਤੇ ਮੈਨੂੰ ਉਸ ਮਹਾਨ ਗੁਰਸਿੱਖ ਭਾਈ ਮੱਖਣ ਸ਼ਾਹ ਲੁਬਾਣਾ ਦੀ ਯਾਦ ਆਈ ਕਿ ਉਹਨਾਂ ਨੇ ਵੀ ਕਦੇ ਆਪਣਾ ਸਮੁੰਦਰੀ ਜਹਾਜ਼ ਤੂਫਾਨ 'ਚ ਫਸੇ ਜਾਣ ਵੇਲੇ ਅਰਦਾਸ ਰਾਹੀਂ ਗੁਰੂ ਨਾਨਕ ਦੇ ਘਰ ਦੀ ਓਟ ਲਈ ਸੀ ਤੇ ਸਾਡੇ ਵਾਂਗ ਕੁਝ ਵਾਅਦੇ ਕੀਤੇ ਸੀ।
ਪਰ ਫਰਕ ਸਿਰਫ ਇੰਨਾ ਸੀ ਕਿ ਉਹਨਾਂ ਨੇ ਆਪਣੇ ਕੀਮਤੀ ਸਮਾਨ ਤੋਂ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੋਇਆ ਜਹਾਜ਼ ਪਾਰ ਲੱਗਦਿਆਂ ਹੀ ਸਭ ਕੁਝ ਕੰਢੇ 'ਤੇ ਛੱਡ ਦਿੱਤਾ ਅਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਅਣਜਾਣੀਆਂ ਰਾਹਾਂ 'ਤੇ ਗੁਰੂ ਨਾਨਕ ਸਾਹਿਬ ਦੇ ਦਰ ਦੀ ਗੱਦੀ ਦੇ ਮੌਜੂਦਾ ਵਾਰਸ ਨੂੰ ਲੱਭਣ ਲਈ ਆ ਗਏ। ਤੇ ਅਸੀਂ ਜਹਾਜ਼ ਵਿੱਚੋਂ ਉਤਰਦਿਆਂ ਹੀ ਕੀਤੇ ਹੋਏ ਵਾਅਦਿਆਂ ਨੂੰ ਪੁਗਾਉਣ ਲਈ ਆਪਸ ਵਿੱਚ ਹੀ ਵੰਡੇ ਗਏ। ਇਤਿਹਾਸ ਇਹ ਹੀ ਗਵਾਹੀ ਦਿੰਦਾ ਹੈ ਕਿ ਮੱਖਣ ਸ਼ਾਹ ਲੁਬਾਣਾ ਨੂੰ ਬਿਲਕੁਲ ਇਲਮ ਨਹੀਂ ਸੀ ਕਿ ਗੁਰੂ ਨਾਨਕ ਦਾ ਦਰ ਕਿਹੜਾ ਹੈ ਤੇ ਇਸ ਦਾ ਮੌਜੂਦਾ ਵਾਰਸ ਕੌਣ ਹੈ। ਪਰ ਫਿਰ ਵੀ ਉਸਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ ਆਪਣੀ ਅਰਦਾਸ ਕੀਤੀ ਤੇ ਉਹ ਅਰਦਾਸ ਸੁਣੀ ਵੀ ਗਈ। ਫਿਰ ਮੱਖਣ ਸ਼ਾਹ ਨੇ ਗੁਰੂ ਸਾਹਿਬ ਨੂੰ ਬਾਬਾ ਬਕਾਲਾ ਜਾ ਕੇ ਲੱਭਿਆ ਸੀ। ਪਰ ਸਾਡੇ ਸਾਥੀਆਂ ਵਿੱਚ ਭਾਈ ਮੱਖਣ ਸ਼ਾਹ ਲੁਬਾਣਾ ਵਾਲਾ ਜਜ਼ਬਾ ਤੇ ਦ੍ਰਿੜਤਾ ਨਹੀਂ ਸੀ। ਅਸੀਂ ਬੜੇ ਭਾਗਾਂ ਵਾਲੇ ਹਾਂ, ਜਿਸ ਕਰਕੇ ਸਾਡਾ ਦੋ ਵਾਰ ਜਨਮ ਹੋਇਆ, ਇੱਕ ਪੰਜਾਬ ਦੀ ਧਰਤੀ ਤੇ, ਦੂਜਾ ਮੁਰਤਾਨੀਆ ਦੀ ਧਰਤੀ ਤੇ। ਇਹ ਸਾਡੇ ਲਈ ਜਿੰਨੀ ਖੁਸ਼ੀ ਵਾਲੀ ਗੱਲ ਹੈ, ਓਨੀ ਹੀ ਫਿਕਰ ਵਾਲੀ ਗੱਲ ਵੀ ਹੈ, ਕਿਉਂਕਿ ਬਾਕੀ ਲੋਕ ਤਾਂ ਇੱਕ ਜਨਮ ਕਰਕੇ ਉਸ ਸੱਚੇ ਪਾਤਸ਼ਾਹ ਦੇ ਕਰਜ਼ਾਈ ਹਨ ਤੇ ਸਾਨੂੰ ਸੱਚੇ ਪਾਤਸ਼ਾਹ ਵੱਲੋਂ ਦੋ ਵਾਰ ਜਨਮ ਮਿਲਣ ਕਰਕੇ ਅਸੀਂ ਦੋ ਜਨਮਾਂ ਦੇ ਕਰਜ਼ਾਈ ਹਾਂ। ਪਾਠਕ ਸਾਡੇ ਬਾਰੇ ਇਹ ਸੋਚਦੇ ਹੋਣਗੇ ਕਿ ਅਸੀਂ ਬਹੁਤ ਦੁੱਖ ਕੱਟੇ ਹਨ, ਇੰਡੀਆ ਤੋਂ ਭਰ ਕੇ ਗਏ ਸੀ ਤੇ ਖਾਲੀ ਹੋ ਕੇ ਆ ਗਏ ਹਨ, ਜਾਂ ਸੋਚਦੇ ਹੋਣਗੇ ਕਿ ਖੱਜਲ ਖੁਆਰ ਹੋ ਕੇ ਵਾਪਸ ਆਏ ਹਨ ਤੇ ਕਮਾ ਕੇ ਨਹੀਂ, ਗੁਆ ਕੇ ਆਏ ਹਨ। ਮੈਂ ਪਾਠਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਵੀਰੋ, ਅਸੀਂ ਉੱਜੜ ਕੇ ਨਹੀਂ, ਅਸੀਂ ਬਣ ਕੇ ਆਏ ਹਾਂ। ਅਸੀਂ ਗੁਆ ਕੇ ਨਹੀਂ, ਕਮਾ ਕੇ ਆਏ ਹਾਂ। ਅਸੀਂ ਸਿੱਖੀ ਕਮਾ ਕੇ ਆਏ ਹਾਂ। ਭਾਵੇਂ ਮੁਰਤਾਨੀਆ ਜਾਂ ਸਹਾਰਾ ਦੇਸ਼ ਦੇ ਰੇਗਿਸਤਾਨਾਂ ਵਿੱਚ ਖਾਣ ਪੀਣ ਲਈ ਕੁਝ ਨਹੀਂ ਸੀ, ਪਰ ਉਸ ਰੇਤ ਦੇ ਜੰਗਲ ਵਿੱਚੋਂ ਸਾਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਿੱਖੀ ਮਿਲੀ ਹੈ ਤੇ ਪਾਤਸ਼ਾਹ ਦੀਆਂ ਬੇਸ਼ੁਮਾਰ ਖੁਸ਼ੀਆਂ ਮਿਲੀਆਂ ਹਨ। ਭਾਵੇਂ ਸਾਨੂੰ ਨੋਟਾਂ ਦੀ ਕਮਾਈ ਨਹੀਂ ਮਿਲੀ, ਪਰ ਸਾਨੂੰ ਸੱਚੇ ਪਾਤਸ਼ਾਹ ਦੀ ਓਟ ਦੀ ਕਮਾਈ ਮਿਲ ਗਈ ਹੈ। ਹੇ ਸੱਚੇ ਪਾਤਸ਼ਾਹ, ਇਸ ਕਮਾਈ ਨੂੰ ਸਾਂਭ ਕੇ ਰੱਖਣ ਦਾ ਬਲ ਬਖਸ਼।